ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਕਹਾਣੀ ਲੈ ਕੇ ਹਾਜ਼ਰ ਹੋਏ ਹਾਂ ਮਾਂ ਦੀਆਂ ਡੰਡੀਆਂ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਏਗੀ। ਚੀਮਾ ਸਕਾਟਲੈਂਡ ਦੇ ਸੁਨਿਆਰੇ ਦੀ ਦੁਕਾਨ ਤੇ ਬੈਠਾ ਸੀ ਤੇ ਆਪਣੀ ਬੇਬੇ ਦੇ ਕੰਨਾਂ ਲਈ ਵਾਲੀਆਂ ਵੇਖ ਰਿਹਾ ਸੀ। ਕਿੰਨੇ ਵਰ੍ਹੇ ਹੋ ਗਏ ਉਹਨਾਂ ਗੋਰਿਆਂ ਦੀ ਧਰਤੀ ਤੇ ਆਏ। ਤਕਰੀਬਨ ਜਵਾਨੀ ਇੱਥੇ ਹੀ ਢਲ ਗਈ ਸੀ। ਚੜ੍ਹਦੀ ਜਵਾਨੀ ਵਿੱਚ ਆਇਆ ਸੀ। ਘਰੋਂ ਬਹੁਤਾ ਗਰੀਬ ਸੀ। ਘਰ ਦੇ ਹਾਲਤ ਬਦਲਣ ਤੇ ਉਹਨੇ ਹਾਲਤ ਬਦਲ ਵੀ ਦਿੱਤੇ। ਕੋਠੀ ਵੀ ਪਾਈ, ਗੱਡੀਆਂ, ਟਰੈਕਟਰ ਸਭ ਕੁਝ ਲੈ ਕੇ ਦਿੱਤਾ, ਪਰ ਇੱਕ ਮਾਂ ਦੀਆਂ ਡੰਡੀਆਂ ਨਹੀਂ, ਕਿਉਂਕਿ ਜਿਸ ਦਿਨ ਚੀਮਾ ਵਲਾਇਤ ਤੁਰਨ ਲੱਗਾ ਸੀ, ਐਨ ਮੌਕੇ ਤੇ ਏਜੰਟ ਨੇ 10,000 ਹੋਰ ਮੰਗ ਲਏ। ਕਰੇ ਕੁਝ ਨਾ, ਸਭ ਕੁਝ ਤੇ ਚੀਮੇ ਦੇ ਬਾਪੂ ਨੇ ਏਜੰਟ ਦੀ ਝੋਲੀ ਪਾ ਦਿੱਤਾ ਸੀ ਤੇ ਉਸ ਦੀ ਮਾਂ ਕਰਮੋ ਨੇ ਆਪਣੇ ਕੰਨਾਂ ਦੀਆਂ ਡੰਡੀਆਂ ਲਾਹ ਚੀਮੇ ਦੇ ਹੱਥ ਤੇ ਧਰ ਦਿੱਤੀਆਂ ਸੀ। ਉਹ ਡੰਡੀਆਂ ਜੋ ਅਜੇ ਕੱਲ੍ਹ ਹੀ ਪਾਈਆਂ ਸੀ। ਕਿੰਨਾ ਚਾਅ ਸੀ ਉਹਨੂੰ ਡੰਡੀਆਂ ਦਾ। ਰਾਤ ਸੰਦੂਕ ਦੇ ਸ਼ੀਸ਼ੇ ਵਿੱਚ ਮੁੜ-ਮੁੜ ਆਪਣਾ ਮੁੱਖ ਦੇਖਦੀ ਰਹੀ। ਉਮਰ ਬੀਤ ਗਈ ਸੀ, ਉਹਨੂੰ ਡੰਡੀਆਂ ਕੰਨਾਂ ਵਿੱਚ ਪਾਉਣ ਦੀ ਰੀਝ ਸੀ ਤੇ ਅੱਜ ਪੁੱਤ ਨੂੰ ਲੋੜ ਪਈ, ਝੱਟ ਲਾਹ ਕੇ ਚੀਮੇ ਦੇ ਹੱਥ 'ਤੇ ਧਰ ਦਿੱਤੀਆਂ। ਨਾਲ ਹੀ ਬੋਲਦੀ, "ਲੈ ਨੇਕੇ ਚੁੱਕ, ਆਪਣੀ ਗਰਜ ਸਾਰ। ਤੂੰ ਵਲਾਇਤ ਜਾ, ਬਥੇਰੀਆਂ ਡੰਡੀਆਂ ਬਣਾ ਦੇਣੀਆਂ ਮੈਨੂੰ।" ਚੀਮਾ ਤੇ ਉਹ ਇੰਗਲੈਂਡ ਆ ਬਣਿਆ ਸੀ। ਉਂਜ ਤੇ ਉਹਦਾ ਨਾਮ ਨੇਕਾ ਸੀ। ਮਾਂ ਦਾ ਲਾਡਲਾ ਪੁੱਤ ਹਰਨੇਕ ਸਿੰਘ ਚੀਮਾ ਤੇ ਆਪਦੇ ਨਾਮ ਵਰਗਾ ਨੇਕ। ਚੀਮੇ ਨੇ ਮਾਂ ਦੀਆਂ ਵਾਲੀਆਂ ਜਦ ਲਾਲੇ ਨੂੰ ਵੇਚੀਆਂ, ਉਹਨੂੰ ਲੱਗੇ ਉਹਨੇ ਮਾਂ ਦੀਆਂ ਸੱਧਰਾਂ ਵੇਚ ਦਿੱਤੀਆਂ। ਉਸ ਰਾਤ ਚੀਮੇ ਦਾ ਮਨ ਇੰਨਾ ਭਰਿਆ, ਉਹਨੇ ਰੋਟੀ ਨਾ ਖਾਧੀ ਤੇ ਉਸ ਰਾਤ ਤਾਰਿਆਂ ਦੀ ਛਾਵੇਂ ਸਾਰੀ ਰਾਤ ਮਾਂ ਦੀ ਗੋਦੀ ਵਿੱਚ ਸਿਰ ਰੱਖ ਕੇ ਬੈਠਾ ਰਿਹਾ। ਮਾਂ ਨੇ ਚੀਮੇ ਤੋਂ ਆਪਣੇ ਸਿਰ ਤੇ ਹੱਥ ਰਖਾ ਵਾਅਦਾ ਲਿਆ, "ਜਿਹੜੀਆਂ ਡੰਡੀਆਂ ਤੂੰ ਮੇਰੇ ਕੰਨਾਂ ਤੋਂ ਲਾਹੀਆਂ, ਇੱਕ ਦਿਨ ਤੂੰ ਆਪ ਹੀ ਮੇਰੇ ਕੰਨੀਂ ਆਪਣੇ ਹੱਥੀਂ ਝੁਮਕੀ ਵਾਲੀਆਂ ਡੰਡੀਆਂ ਪਾਵੇਂਗਾ। ਮੈਨੂੰ ਵੱਡੇ ਬਾਬੇ ਦੀ ਸਹੁੰ ਨੇਕੇ, ਜਿੰਨਾ ਚਿਰ ਤੂੰ ਹੱਥੀਂ ਮੇਰੇ ਕੰਨ ਨਹੀਂ ਕੱਜਦਾ, ਮੈਂ ਕੁਝ ਨਹੀਂ ਪਾਉਣਾ," ਬੇਬੇ ਚੀਮੇ ਨੂੰ ਬੋਲੀ। ਤੇ ਉਸ ਸਵੇਰ ਜਦ ਉਹ ਘਰੋਂ ਤੁਰਨਾ ਸੀ ਤਾਂ ਮਾਂ ਨੇ ਕੰਨਾਂ ਵਿੱਚ ਨਿੰਮ ਦੇ ਡੱਕੇ ਪਾਏ ਤੇ ਕਹਿੰਦੀ, "ਇਹਦੇ ਨਾਲ ਕੰਨ ਨਹੀਂ ਭਰਦੇ, ਨਿੰਮ ਨਾਲ ਦਵਾਈ ਦਾ ਕੰਮ ਕਰਦੇ ਐ।" ਤੇ ਮੈਂ ਵਲਾਇਤ ਗਿਆ, ਮਿਹਨਤਾਂ ਕੀਤੀਆਂ, ਕਰਜ਼ੇ ਲਾਹੇ, ਭੈਣਾਂ ਵਿਆਹੀਆਂ, ਗਰੀਬੀ ਚੁੱਕ ਦਿੱਤੀ। ਬਸ ਇੱਕ ਕਰਜ਼ਾ ਸੀ ਮਾਂ ਦੀਆਂ ਡੰਡੀਆਂ ਦਾ। ਬੜੇ ਸਾਲ ਲੰਘ ਗਏ ਵਲਾਇਤ ਵਿੱਚ। ਕਦੇ ਪੱਕਾ ਹੋ ਪਿੰਡ ਜਾਂਦਾ, ਕਦੇ ਘਰ ਲੈ ਕੇ ਜਾਂਦਾ।
ਮਿਰਗ ਤ੍ਰਿਸ਼ਨਾ ਹੀ ਸੀ, ਬਸ ਖਤਮ ਨਹੀਂ ਸੀ ਹੁੰਦੀ। 20 ਸਾਲ ਬਾਅਦ ਪਿੰਡ ਚੱਲਿਆ ਸੀ 4 ਕੁ ਦਿਨਾਂ ਨੂੰ। ਮਾਂ ਨਾਲ ਗੱਲ ਕੀਤੀ, ਕਿਹਾ, ਤੇਰੀਆਂ ਝੁਮਕੀ ਵਾਲੀਆਂ ਡੰਡੀਆਂ ਲੈਣ ਚੱਲਿਆਂ। ਕਮਲੀ ਭੋਲੀ ਬੇਬੇ ਚਾਅ ਵਿੱਚ ਉੱਡਦੀ ਫਿਰੇ। ਤੇ ਸੁਨਿਆਰੇ ਦੇ ਬੈਠੇ ਨੇ ਜਦ ਵਾਲੀਆਂ ਵੇਖੀਆਂ ਤੇ ਮੇਰੀ ਮਾਂ ਦੀਆਂ ਕੁਰਬਾਨੀਆਂ ਯਾਦ ਆ ਗਈਆਂ। ਉਹਦਾ ਸਮਰਪਣ, ਉਹਦਾ ਦੂਜਿਆਂ ਦੀ ਖੁਸ਼ੀ ਲਈ ਜਿਉਣਾ, ਆਪਣੇ ਚਾਅ ਗਹਿਣੇ ਰੱਖ ਕੇ। ਮਾਂ ਮੈਨੂੰ ਦੱਸਦੀ ਹੁੰਦੀ ਆਪਣੀ ਪੂਰੀ ਕਹਾਣੀ। ਚੀਮੇ ਨੂੰ ਯਾਦ ਆ ਗਿਆ। ਉਸ ਦੀ ਮਾਂ ਉਸ ਨੂੰ ਬੁੱਕਲ ਵਿੱਚ ਲੈ ਆਪਣੀ ਕਹਾਣੀ ਦੱਸਦੀ ਹੁੰਦੀ, ਉਹਦੀ ਡੰਡੀਆਂ ਪਾਉਣ ਦੀ ਰੀਝ ਤੇ ਉਸ ਰੀਝ ਦਾ ਅਗਲੇ ਪਲ ਮਰਨਾ। ਮਾਂ ਦੱਸਦੀ ਹੁੰਦੀ ਸੀ, ਨੇਕੇ, ਉਦੋਂ ਮੈਂ 7-8 ਵਰ੍ਹਿਆਂ ਦੀ ਹੋਣੀ। ਮੇਰਾ ਨਿੱਕਾ ਭਰਾ ਆਇਆ ਤੇ ਘਿਓ ਦੇ ਵਿੱਚ ਮੇਰੀ ਨਾਨੀ ਮੈਨੂੰ ਨਿੱਕੀਆਂ ਨਿੱਕੀਆਂ ਡੰਡੀਆਂ ਪਾ ਗਈ। ਮੈਂ ਸਾਰੀ ਰਾਤ ਨੱਚਦੀ ਫਿਰਾਂ ਡੰਡੀਆਂ ਪਾ ਕੇ, ਆਪਣੀਆਂ ਸਖੀਆਂ ਸਹੇਲੀਆਂ ਨੂੰ ਵਿਖਾਉਂਦੀ ਫਿਰਾਂ। ਬੜਾ ਚਾਅ ਸੀ ਨੇਕੇ, ਤੇ ਚਾਅ ਇੱਕ ਰਾਤ ਦਾ ਸੀ ਬਸ। ਦੂਜੀ ਸਵੇਰ ਮੇਰੀ ਦਾਦੀ ਬੋਲਦੀ, ਕਿੱਦਾਂ ਮਛਰੀ ਫਿਰਦੀ ਛੋਕਰੀ, ਰਾਈ ਜਿੰਨੀ ਐ ਤੇ ਫੈਸ਼ਨ ਕਿੰਨਾ, ਸੋਨਾ ਪਾਈ ਫਿਰਦੀ ਐ। ਫਿਰ ਮੇਰੀ ਦਾਦੀ ਮੇਰੀ ਮਾਂ ਨੂੰ ਗੁੱਸੇ ਨਾਲ ਬੋਲਦੀ ਐ, ਕੁੜੀ ਸਮਝਾ ਲੈ ਪ੍ਰੀਤਮ ਕੌਰੇ ਆਪਦੀ, ਹੁਣੇ ਨਹੀਂ ਮਾਣ, 1.25 ਕਿੱਲੋ ਸੋਨਾ ਪਾਈ ਫਿਰਦੀ ਐ। 2.5 ਮਾਸੇ ਦੀਆਂ ਵਾਲੀਆਂ 1.25 ਕਿੱਲੋ ਕਿਵੇਂ ਹੋ ਗਈਆਂ? ਮੈਂ ਅਨਭੋਲ ਬੱਚੀ ਸਮਝ ਨਾ ਸਕੀ। ਕੱਲ੍ਹ ਨੂੰ ਕੋਈ ਉੱਨੀ ਇੱਕੀ ਹੋ ਗਈ, ਫਿਰ ਸਾਨੂੰ ਨਾ ਕਹੀਂ। ਉਦੋਂ ਮੈਨੂੰ ਉੱਨੀ ਇੱਕੀ ਦਾ ਵੀ ਨਹੀਂ ਪਤਾ ਸੀ ਵੀ ਕੀ ਹੁੰਦੀ ਹੈ। ਫਿਰ ਮੈਨੂੰ ਲੱਗਿਆ ਕਿ ਇਹ ਡੰਡੀਆਂ ਬੜੀ ਬੁਰੀ ਚੀਜ਼ ਨੇ, ਜਿਹਨੇ ਮੇਰੀ ਮਾਂ ਨੂੰ ਬਿਨਾਂ ਵਜ੍ਹਾ ਰਵਾ ਕੇ ਝਿੜਕਾਂ ਦਵਾ ਦਿੱਤੀਆਂ ਤੇ ਮਾਂ ਨੂੰ ਰਵਾ ਦਿੱਤਾ। ਫਿਰ ਵਾਲੀਆਂ ਦਾ ਮੋਹ ਨਾ ਰਿਹਾ ਤੇ ਮੈਂ ਡੰਡੀਆਂ ਲਾਹੀਆਂ। ਤੇ ਉਹ ਸ਼ਾਮ ਮੇਰੀ ਦਾਦੀ ਨੇ ਮੇਰੇ ਕੰਨੋਂ ਵਾਲੀਆਂ ਧੂਹ ਕੇ ਐਵੇਂ ਲਾਹੀਆਂ ਜਿਵੇਂ ਕੋਈ ਲੁਟੇਰਾ ਕੰਨ ਵਿੱਚੋਂ ਖਿੱਚ ਕੇ ਲਾਹੁੰਦਾ ਹੁੰਦਾ ਹੈ। ਮੇਰੇ ਕੰਨ ਵਿੱਚੋਂ ਖੂਨ ਵਗਿਆ, ਕੰਨ ਪੀੜ ਕਰੇ, ਪਰ ਕੰਨ ਦੀ ਪੀੜ ਨਾਲੋਂ ਜ਼ਿਆਦਾ ਮੈਨੂੰ ਡੰਡੀਆਂ ਖੁੱਸ ਜਾਣ ਦੀ ਪੀੜ ਜ਼ਿਆਦਾ ਹੋਈ। ਮੇਰੀ ਮਾਂ ਪ੍ਰੀਤਮ ਕੌਰ ਨੇ ਮੇਰੇ ਕੰਨਾਂ ਨੂੰ ਮਸ਼ੀਨ ਵਾਲਾ ਤੇਲ ਲਾਇਆ ਤੇ ਨਾਲ ਹੀ ਨਾਲ ਮੈਨੂੰ ਵਿਰਾਉਂਦੀ ਰਹੀ। ਉਹਨੇ ਗੋਦੀ ਵਿੱਚ ਮੇਰਾ ਨਿੱਕਾ ਜਿਹਾ ਭਾਈ ਵੀਰਾ ਚੁੱਕਿਆ ਸੀ। ਲੈ ਨਹੀਂ ਕਰਮੋ, ਰੋਂਦੀ ਕਿਉਂ ਐ? ਕੱਲ੍ਹ ਨੂੰ ਤੇਰਾ ਵੀਰ ਵੀਰਾ ਵੱਡਾ ਹੋਊ, ਖੱਟੀ ਕਮਾਈ ਕਰੂ ਤੇ ਫਿਰ ਤੈਨੂੰ ਝੁਮਕੀ ਵਾਲੀਆਂ ਡੰਡੀਆਂ ਬਣਾ ਕੇ ਦੇਊਗਾ। ਬਾਲ ਮਨ ਸੀ ਉਦੋਂ, ਮਾਂ ਦੀਆਂ ਗੱਲਾਂ ਸੁਣ ਕੇ ਤਸੱਲੀਆਂ ਆ ਗਈਆਂ ਤੇ ਮੈਂ ਵਾਲੀਆਂ ਦਾ ਮੋਹ ਭੁੱਲਣ ਲੱਗ ਪਈ। ਇੱਧਰ ਮੇਰੀ ਭੂਆ ਮੇਰੀ ਮਾਂ ਦਾ ਛਿਲਾ ਕਟਵਾਉਣ ਆਈ ਸੀ। ਮੇਰੀ ਦਾਦੀ ਕਹੇ ਕਿ ਸੁੱਖ ਨਾਲ ਮੇਰੇ ਪੋਤਾ ਹੋਇਆ, ਹੁਣ ਮੈਂ ਆਪਦੀ ਕੁੜੀ ਨੂੰ ਟੂਮ ਪਾ ਕੇ ਤੋਰਨਾ ਹੈ।
ਤੇ ਇੱਥੇ ਮੇਰੀਆਂ ਡੰਡੀਆਂ ਬਣਾ ਕੇ, ਮੇਰੀ ਮਾਂ ਦੇ ਕੋਕੇ ਮੁੰਦੀਆਂ ਪਵਾ ਕੇ ਮੇਰੀ ਦਾਦੀ ਨੇ ਮੇਰੀ ਭੂਆ ਨੂੰ 2 ਤੋਲੇ ਦੇ ਕਾਂਟੇ ਬਣਾ ਕੇ ਤੋਰਿਆ। ਤੇ ਉਦੋਂ ਪਹਿਲੀ ਵਾਰ ਮੇਰੇ ਚਾਅ ਕਤਲ ਹੋਏ ਸੀ। ਦਾਦੀ ਤੋਂ ਡਰਦੀ ਮੈਂ ਘਰੇ ਰੋਂਦੀ ਨਾ, ਪਰ ਆਪਣੀ ਸਹੇਲੀ ਫੱਤੋ ਕੋਲ ਜਾ ਕੇ ਰੋਂਦੀ। ਫੱਤੋ ਮੁਸਲਮਾਨ ਸੀ। ਉਹ ਭੋਲੇ ਜਿਹੇ ਮਨ ਨਾਲ ਕਹਿੰਦੀ, "ਤੇਰੀਆਂ ਡੰਡੀਆਂ ਮਰ ਗਈਆਂ ਜਦੋਂ ਸੁਨਿਆਰੇ ਨੇ ਢਾਲਿਆ ਹੋਣਾ, ਉਹ ਮੁੱਕ ਗਈਆਂ ਕਰਮੋ। ਤੂੰ ਰੋ ਨਾ। ਅੱਲਾ ਘਰੇ ਸਭ ਕੁਝ ਐ, ਉਹ ਫਿਰ ਦਵਾਊ ਤੇਰੀਆਂ ਡੰਡੀਆਂ।" ਮੈਂ ਹੋਰ ਰੋਂਦੀ। ਫੱਤੋ ਬੀਬੀ ਰਾਣੀ ਬਣ ਆਪਣੇ ਕੰਨਾਂ ਵਿੱਚ ਪਾਈਆਂ ਚਾਂਦੀ ਦੀਆਂ ਡੰਡੀਆਂ ਲਾਹ ਕੇ ਮੇਰੇ ਕੰਨੀਂ ਪਾ ਦਿੰਦੀ। ਫਿਰ ਮੈਂ ਪਾਣੀ ਦੀ ਬਾਲਟੀ ਵਿੱਚ ਆਪਣਾ ਮੂੰਹ ਦੇਖਣਾ। ਮੈਂ ਬਹੁਤ ਸੋਹਣੀ ਲੱਗਦੀ। ਪਰ ਘਰ ਆਉਣ ਲੱਗੀ ਮੈਂ ਡੰਡੀਆਂ ਲਾਹ ਕੇ ਫੱਤੋ ਨੂੰ ਦੇ ਦਿੰਦੀ ਤੇ ਖਾਲੀ ਕੰਨਾਂ ਤੇ ਭਰੀਆਂ ਅੱਖਾਂ ਦੇ ਭਾਰੇ ਕਦਮਾਂ ਨਾਲ ਘਰ ਆ ਜਾਂਦੀ ਤੇ ਮਾਂ ਦੀ ਬੁੱਕਲ ਵਿੱਚ ਆ ਕੇ ਪੈ ਜਾਂਦੀ। ਹੌਲੀ-ਹੌਲੀ ਬਚਪਨ ਬੀਤ ਗਿਆ ਤੇ ਜਵਾਨੀ ਆ ਗਈ। ਨਾ ਡੰਡੀਆਂ ਦਾ ਮੋਹ ਘੱਟ ਹੋਇਆ, ਨਾ ਫੱਤੋ ਦਾ। ਕਦੇ-ਕਦੇ ਮੈਂ ਟਿੱਬਿਆਂ ਵਿੱਚ ਉੱਗੇ ਭੱਖੜੇ ਦੇ ਗੁਲਾਬੀ ਕੰਡੇ ਜਿਹੇ ਕੰਨਾਂ 'ਚ ਪਾ ਲੈਣੇ। ਮਾਂ ਚੁੱਪ ਕਰਕੇ ਅੱਖਾਂ ਭਰ ਲੈਂਦੀ। ਵੀਰੇ ਦੀ ਹਰ ਖੁਆਇਸ਼ ਪੂਰੀ ਹੁੰਦੀ। ਉਹ ਜ਼ਿੱਦੀ ਬਹੁਤ ਸੀ। ਬਾਪੂ ਉਹਦੀ ਹਰ ਚੀਜ਼ ਹਾਜ਼ਰ ਕਰਦਾ, ਪਰ ਇੱਕ ਮੇਰੀ ਛੋਟੀ ਜਿਹੀ ਖੁਆਇਸ਼ ਵੀ ਅਧੂਰੀ ਸੀ। ਮਾਂ ਭੋਲੀ ਸੀ, ਪਿਓ ਸਿਰੇ ਦਾ ਅੜਬ। ਮਾਂ ਨੇ ਇੱਕ ਦੋ ਵਾਰੀ ਡਰਦੀ-ਡਰਦੀ ਨੇ ਕਿਹਾ ਵੀ ਕਿ ਕਰਮੋ ਨੂੰ ਡੰਡੀਆਂ ਕਰਵਾ ਦਈਏ, ਕੁੜੀਆਂ ਸਿਰੇ ਨਹੀਂ ਚੜ੍ਹਾਈ ਦੀਆਂ, ਦੋਵਾਂ ਨੂੰ ਮਾਰ ਕੇ ਅੰਦਰ ਦੱਬ ਦਿਊਂ, ਜੇ ਮੁੜ ਕੇ ਵਾਲੀਆਂ ਦਾ ਨਾਮ ਵੀ ਲਿਆ। ਪਿਓ ਨੇ ਮਾਂ ਦੇ ਵਾਲ ਫੜ ਕੇ ਕਿਹਾ। ਉਸ ਦਿਨ ਵੀ ਲੱਗਾ, ਡੰਡੀਆਂ ਬੁਰੀ ਚੀਜ਼ ਨੇ, ਜੋ ਮਾਂ ਨੂੰ ਕੁੱਟ ਪਵਾ ਦਿੰਦੀਆਂ ਨੇ। ਮੈਂ ਮਾਂ ਨੂੰ ਕਿਹਾ, "ਛੱਡ ਬੀਬੀ, ਮੈਂ ਨਹੀਂ ਪਾਉਣੀਆਂ ਡੰਡੀਆਂ, ਹੁਣ ਮੈਨੂੰ ਸ਼ੌਕ ਨਹੀਂ ਰਿਹਾ।" ਪਰ ਮੇਰਾ ਦਿਲ ਤੇ ਡੰਡੀਆਂ ਪਾਉਣ ਨੂੰ ਤਰਸ ਰਿਹਾ ਸੀ। ਸਭ ਸਹੇਲੀਆਂ ਦੇ ਕੋਕੇ, ਤੀਲੀਆਂ, ਡੰਡੀਆਂ ਸੋਨੇ ਦੀਆਂ ਪਾਈਆਂ ਸੀ। ਮੇਰੇ ਤੋਂ ਬਿਨਾਂ ਅਸੀਂ ਕਿਹੜਾ ਗਰੀਬ ਸੀ? ਸਭ ਕੁਝ ਸੀ। ਪਿਓ ਨੂੰ ਜਿੱਥੇ ਜ਼ਮੀਨ ਦੇਖਦੀ, ਜ਼ਮੀਨ ਖਰੀਦ ਲੈਂਦਾ, ਪਰ ਧੀ ਦੇ ਸੁਪਨੇ ਨਾ ਖਰੀਦ ਸਕਿਆ। ਬੇਸ਼ੱਕ ਮੈਂ ਮਾਂ ਨੂੰ ਕਹਿ ਦਿੰਦੀ ਕਿ ਮੈਨੂੰ ਡੰਡੀਆਂ ਨਹੀਂ ਚਾਹੀਦੀਆਂ, ਪਰ ਮਾਂ, ਮਾਂ ਤੇ ਮਾਂ ਹੁੰਦੀ ਹੈ, ਉਹ ਸਭ ਜਾਣਦੀ ਸੀ। ਉਹਨੇ ਮੇਰੇ ਪਿਓ ਤੋਂ ਚੋਰੀਓਂ ਲੋਕਾਂ ਦੇ ਸੂਟਾਂ ਦੀਆਂ ਤਰਪਾਈਆਂ ਕਰ ਕਰ ਕੇ, ਖੇਸੀਆਂ ਦੇ ਬੰਬਲ ਵੱਟ ਕੇ, ਸਲਾਈਆਂ ਬੁਣ-ਬੁਣ ਕੇ ਮੇਰੀਆਂ ਡੰਡੀਆਂ ਜੋਗੇ ਪੈਸੇ ਜਮ੍ਹਾਂ ਕਰ ਲਏ। ਹੁਣ ਦਿੱਕਤ ਇਹ ਸੀ ਕਿ ਪਿਓ ਨੂੰ ਕੀ ਕਹੇ ਕਿ ਡੰਡੀਆਂ ਕਿੱਥੋਂ ਆਈਆਂ। ਉਹਨੂੰ ਪਤਾ ਲੱਗ ਗਿਆ ਕਿ ਸੁਨਿਆਰੇ ਦੇ ਘੱਲੀ ਗਈ ਸੀ, ਉਹਨੇ ਤਾਂ ਮਾਰ ਹੀ ਦੇਣਾ ਸੀ। ਫਿਰ ਇੱਕ ਰਾਹ ਲੱਭਾ, ਨਾਨੀ ਨੂੰ ਕਿਹਾ ਕਿ ਤੂੰ ਲੈ ਜਾ ਪੈਸੇ।
ਤੂੰ ਕਹੀਂ ਕਿ ਮੈਂ ਬਣਾ ਕੇ ਦਿੱਤੀਆਂ ਨੇ ਵਾਲੀਆਂ। ਨਾਨੀ ਪੈਸੇ ਲੈ ਕੇ ਚਲੀ ਗਈ। ਪੰਜਵੇਂ ਛੇਵੇਂ ਦਿਨ ਨੂੰ ਆਉਣਾ ਸੀ ਉਹਨੇ ਮੇਰੀਆਂ ਡੰਡੀਆਂ ਲੈ ਕੇ। ਮੈਂ ਚੌਂਕੇ ਦੀ ਕੰਧ ਤੇ ਕੋਲੇ ਨਾਲ ਔਂਸੀਆਂ ਉਡੀਕਦੀ ਕਿੰਨੇ ਦਿਨ ਰਹਿ ਗਏ ਗਿਣ ਰਹੀ ਸੀ ਮੇਰੇ ਸੁਪਨੇ ਪੂਰੇ ਹੋਣ ਵਿੱਚ। ਤੇ ਫਿਰ ਵਾਰ ਵਾਲੇ ਦਿਨ ਨਾਨੀ ਆ ਗਈ। ਪਿਓ ਘਰ ਹੈ ਨਹੀਂ ਸੀ। ਨਾਨੀ ਬਹੁਤ ਸੋਹਣੀਆਂ ਝੁਮਕੀ ਵਾਲੀਆਂ ਡੰਡੀਆਂ ਬਣਾ ਕੇ ਲਿਆਈ ਤੇ ਇੱਕ ਲੌਂਗ। ਮੈਂ ਕੰਨੀਂ ਡੰਡੀਆਂ ਪਾਈਆਂ, ਬਾਹਰ ਭੱਜ ਗਈ ਸਖੀਆਂ ਨੂੰ ਵਿਖਾਉਣ। ਸਭ ਕਹਿਣ, ਹਾਏ ਨੀ ਅੜੀਏ, ਡਾਢਾ ਰੂਪ ਚੜ੍ਹਿਆ, ਹਾਏ ਨੀ ਨਾਨੀ ਤੇਰੇ ਲਈ ਕਿੰਨੀਆਂ ਸੋਹਣੀਆਂ ਡੰਡੀਆਂ ਬਣਾ ਕੇ ਲਿਆਈ ਐ। ਮੇਰੇ ਖੁਸ਼ੀ ਨਾਲ ਧਰਤੀ ਤੇ ਪੈਰ ਨਾ ਲੱਗਣ। ਘਰ ਆਈ ਤੇ ਮਾਂ ਨੇ ਮੇਰੇ ਕੰਨੋਂ ਡੰਡੀਆਂ ਲਾਹ ਲਈਆਂ ਤੇ ਕਹਿਣ ਲੱਗੀ, ਪਹਿਲਾਂ ਨਾਨੀ ਤੇਰੇ ਪਿਓ ਨੂੰ ਵਿਖਾਊਗੀ, ਫੇਰ ਕੰਨੀਂ ਪਾਵੀਂ, ਨਹੀਂ ਤਾਂ ਫਿਰ ਕਲੇਸ਼ ਕਰੂ। ਰਾਤ ਨੂੰ ਰੋਟੀ ਪਾਣੀ ਖਾਣ ਤੋਂ ਬਾਅਦ ਨਾਨੀ ਉਹਦੇ ਮੰਜੇ ਤੇ ਬਹਿ ਗਈ ਤੇ ਮੇਰੇ ਪਿਓ ਨੂੰ ਵਾਲੀਆਂ ਦਿਖਾ ਕੇ ਬੋਲੀ, ਬਲਦੇਵ ਸਿਆਂ, ਮੈਂ ਕਰਮੋਂ ਲਈ ਡੰਡੀਆਂ ਲੈ ਕੇ ਆਈ ਆਂ। ਮੈਂ ਕੰਧੀ ਉੱਤੇ ਰੁੱਖੜਾ ਹਾਂ, ਪਤਾ ਨਹੀਂ ਕਦੋਂ ਮੌਤ ਆ ਜਾਵੇ। ਇਹਦੇ ਵਿਆਹ ਵਿੱਚ ਕੰਮ ਆਉਣਗੀਆਂ, ਬਾਕੀ ਇਹਦਾ ਮਾਮਾ ਜੋ ਕਰ ਦਊਗਾ ਠੀਕ ਐ। ਨਾਨੀ ਨੇ ਮੇਰੇ ਪਿਓ ਦੇ ਹੱਥ ਤੇ ਡੰਡੀਆਂ ਧਰਦਿਆਂ ਗੱਲ ਬਣਾਈ। ਸਿੱਧਾ ਦੱਸਦੀ ਤਾਂ 100 ਸਵਾਲ ਕਰਨੇ ਸੀ ਮੇਰੇ ਪਿਓ ਨੇ, ਤੂੰ ਵਾਲੀਆਂ ਕਿਉਂ ਲੈ ਕੇ ਆਈ, ਕਿਉਂ ਬਣਵਾਈਆਂ ਨੇ? ਇਸ ਲਈ ਨਾਨੀ ਨੇ ਮੇਰੇ ਵਿਆਹ ਦਾ ਬਹਾਨਾ ਪਾ ਕੇ ਮੇਰੇ ਪਿਓ ਨੂੰ ਮੇਰੀਆਂ ਡੰਡੀਆਂ ਫੜਾ ਦਿੱਤੀਆਂ। ਡੰਡੀਆਂ ਹੱਥ ਫੜ ਮੇਰਾ ਪਿਓ ਖੁਸ਼ ਹੋ ਗਿਆ। ਉਹਨੂੰ ਖੁਸ਼ ਦੇਖ ਮੇਰੀ ਮਾਂ ਵੀ ਬੜੀ ਖੁਸ਼ ਹੋਈ ਤੇ ਮੈਂ ਵੀ। ਤੋਲੇ ਦੀਆਂ ਡੰਡੀਆਂ ਵੇਖ ਮੇਰੇ ਪਿਓ ਦੀਆਂ ਅੱਖਾਂ ਵਿੱਚ ਚਮਕ ਆ ਗਈ ਸੀ। ਉਹ ਮੇਰੀ ਨਾਨੀ ਨੂੰ ਕਹਿੰਦਾ, ਬੇਬੇ, ਆਹ ਤਾਂ ਤੂੰ ਬਹੁਤ ਚੰਗਾ ਹੋਇਆ ਡੰਡੀਆਂ ਲੈ ਕੇ ਆਈ ਐਂ, ਕੰਮ ਆ ਜਾਣਗੀਆਂ। ਅਜੇ ਕਿਹੜਾ ਕਰਮੋਂ ਦਾ ਵਿਆਹ ਧਰਿਆ? ਹਰਨਾਮੇ ਕੇ ਨਹਿਰ ਵਾਲਾ ਖੇਤ ਵੇਚਦੇ ਨੇ। ਮੈਂ ਅੱਜ ਹੀ ਸੌਦਾ ਕਰਕੇ ਆਇਆਂ। ਕੁਝ ਕੁ ਮਾਇਆ ਥੁੜਦੀ ਸੀ। ਬੇਬੇ, ਤੂੰ ਵੇਲੇ ਨਾਲ ਆ ਗਈ। ਸਵੇਰੇ ਸ਼ਹਿਰ ਜਾ ਇਹਨਾਂ ਡੰਡੀਆਂ ਨੂੰ ਵੇਚ ਚਾਰ ਛਿੱਲੜ ਵੱਟ ਕੱਲ੍ਹ ਨੂੰ ਜ਼ਮੀਨ ਵਾਲਿਆਂ ਨੂੰ ਦੇ ਦਿਊਂ ਤੇ ਜ਼ਮੀਨ ਆਪਣੇ ਵੀਰੇ ਦੇ ਚਾਰ ਛਿਆੜ ਬਣ ਜਾਣਗੇ। ਵੀਰੇ ਦੇ ਛਿਆੜ ਬਣ ਜਾਣਗੇ। ਪਰ ਮੇਰੇ ਸਾਹ ਨਿਕਲ ਗਏ। ਮਾਂ ਡਿੱਗਦੀ ਡਿੱਗਦੀ ਹੀ ਬਚੀ, ਪੀਲੀ ਹੋ ਗਈ। ਫਿਰ ਵੀ ਹੌਸਲਾ ਕਰਕੇ ਕਹਿੰਦੀ ਐ, ਡੰਡੀਆਂ ਤਾਂ ਕਰਮੋਂ ਦੀ ਅਮਾਨਤ ਨੇ, ਬਥੇਰੀ ਜ਼ਮੀਨ ਵੀਰੇ ਕੋਲ, ਇੱਕ ਅੱਧਾ ਖੇਤ ਨਾ ਹੋਇਆ ਤਾਂ ਨਾ ਸਹੀ, ਕੁੜੀ ਦੀਆਂ ਡੰਡੀਆਂ ਕਿਉਂ ਵੇਚਣੀਆਂ ਨੇ? ਗੱਲ ਮੇਰੀ ਮਾਂ ਦੇ ਮੂੰਹ ਦੇ ਵਿੱਚ ਹੀ ਸੀ ਹਜੇ, ਮੇਰੇ ਪਿਓ ਨੇ ਵੱਟ ਕੇ ਚਪੇੜ ਮਾਰੀ। ਮਾਂ ਪਰੇ ਜਾ ਡਿੱਗੀ। ਪਿਓ ਨੇ ਮੇਰੀ ਮਾਂ ਦੇ ਵੱਖੀ ਵਿੱਚ ਲੱਤ ਮਾਰਦੇ ਕਿਹਾ, ਕਦੇ ਮੁੰਡੇ ਦਾ ਵੀ ਸੋਚ ਲਿਆ ਕਰ, ਹਰ ਵੇਲੇ ਇਸ ਕਮਜ਼ਾਤ ਬਾਰੇ ਹੀ ਸੋਚਦੀ ਰਹਿੰਦੀ ਐਂ।
ਅਤੇ ਅਜੇ ਇਹਦਾ ਵਿਆਹ ਕਰਨਾ ਫੂਕਣਾ, ਬਥੇਰਾ ਘਰ ਖਾਲੀ ਕਰਕੇ ਜਾਣਾ ਇਹਨੇ। ਸੁਪਨੇ ਮੇਰੇ ਕਤਲ ਹੋਏ ਸੀ ਉਸ ਰਾਤ। ਮੈਂ, ਮਾਂ ਤੇ ਨਾਨੀ ਸਾਰੀ ਰਾਤ ਰੋਂਦੀਆਂ ਰਹੀਆਂ ਆਪਣੀਆਂ ਡੰਡੀਆਂ ਦੇ ਚਾਅ ਦੇ ਹੋਏ ਕਤਲ ਦੇ। ਬੜਾ ਦੁੱਖ ਹੋਇਆ ਸੀ। ਰਾਤਾਂ ਨੂੰ ਉੱਠ-ਉੱਠ ਰੋਂਦੀ। ਮਾਂ ਕਲਾਵਾ ਭਰ ਲੈਂਦੀ ਤੇ ਬੋਲਦੀ, "ਰੋ ਨਾ, ਰੱਬ ਸਭ ਦੇਖਦਾ ਹੈ।" ਮੈਨੂੰ ਨਿੱਤ ਸੁਪਨਾ ਆਉਂਦਾ ਕਿ ਮੇਰੇ ਸੋਹਣੀਆਂ-ਸੋਹਣੀਆਂ ਡੰਡੀਆਂ ਪਾਈਆਂ, ਇੱਕ ਕਾਲਾ ਚੋਰ ਆਉਂਦਾ ਤੇ ਮੇਰੀਆਂ ਡੰਡੀਆਂ ਜ਼ਬਰਦਸਤੀ ਲਾਹ ਕੇ ਲੈ ਜਾਂਦਾ। ਮੈਂ ਰੋਂਦੀ ਤੇ ਰੋਂਦੀ ਰੋਂਦੀ ਚੀਕ ਮਾਰ ਦਿੰਦੀ। ਚੀਕ ਮਾਰਦੇ ਸਾਰ ਮੈਨੂੰ ਜਾਗ ਆ ਜਾਂਦੀ। ਟੁੱਟੇ ਖ਼ੁਆਬ ਕਦੇ ਜਿਉਣ ਨਹੀਂ ਦਿੰਦੇ। ਸਮਾਂ ਕਦੋਂ ਰੁਕਿਆ, ਫਿਰ ਮੇਰਾ ਵਿਆਹ ਆ ਗਿਆ, ਮੇਰੇ ਤੇ ਮੇਰੇ ਭਰਾ ਦਾ ਇਕੱਠਿਆਂ ਦਾ। ਹੁਣ ਆਸ ਸੀ ਕਿ ਡੰਡੀਆਂ ਮਿਲਣਗੀਆਂ, ਪਰ ਮੇਰਾ ਡੰਡੀਆਂ ਦਾ ਖਰਚਾ ਕੌਣ ਕਰਦਾ, ਕਿਉਂਕਿ ਬਰਾਤ ਦੀ ਰੋਟੀ ਤੇ ਇੰਨਾ ਖਰਚਾ ਹੋਣਾ ਸੀ। ਭਾਬੀ ਲਈ ਵੀ ਵਰੀ ਦੇ ਨਾਲ ਦਾ ਗਹਿਣਾ ਚਾਹੀਦਾ ਸੀ। ਸੋ ਇਸ ਲਈ ਮੈਨੂੰ ਇੱਕ ਛਾਪ, ਮੇਰੇ ਘਰ ਵਾਲੇ ਨੂੰ ਛਾਪ, ਸਹੁਰੇ ਨੂੰ ਤੇ ਮਾਮੇ ਸਹੁਰੇ ਨੂੰ ਛਾਪ ਪਾਈ ਗਈ। ਪਰ ਮੇਰੀਆਂ ਡੰਡੀਆਂ ਦੀ ਰੀਝ ਰਹਿ ਗਈ। ਭਾਬੀ ਲਈ ਬਹੁਤ ਸੋਹਣੇ ਕਾਂਟੇ ਬਣਾਏ ਗਏ ਤੇ ਮੇਰੇ ਲਈ ਕੱਲੀ ਛਾਪ। ਭਾਬੀ ਨੂੰ ਪੈਂਡਲ ਵੀ ਪਾਇਆ ਗਿਆ, ਪਰ ਮੇਰੇ ਲਈ ਕੱਲੀ ਛਾਪ, ਕਿਉਂਕਿ ਮੇਰੀ ਬਰਾਤ ਦੀ ਰੋਟੀ ਵੀ ਕਰਨੀ ਸੀ, ਮਨ ਮਨੌਤਾਂ ਵੀ ਕਰਨੀਆਂ ਸੀ। ਇਸ ਲਈ ਮੇਰੀਆਂ ਡੰਡੀਆਂ ਦਾ ਖਰਚਾ ਉੱਧਰ ਪਾ ਦਿੱਤਾ ਗਿਆ। ਮਾਂ ਬਥੇਰਾ ਕਹਿੰਦੀ ਬਾਪ ਨੂੰ, ਪਰ ਸੁਣਦਾ ਕੌਣ ਸੀ? ਨਾ ਵੀਰਾ ਸੁਣੇ ਮਾਂ ਦੀ, ਨਾ ਪਿਓ। ਉਹਨਾਂ ਕਿਹਾ, ਜੇ ਬਹੂ ਨੂੰ ਸੋਨਾ ਪਾਇਆ, ਉਹ ਤਾਂ ਘਰੇ ਹੀ ਰਹਿਣਾ, ਇਹ ਤਾਂ ਬੇਗਾਨੀ ਅਮਾਨਤ ਹੈ, ਬੇਗਾਨੇ ਘਰ ਚਲੀ ਜਾਣਾ। ਕੌੜਾ ਘੁੱਟ ਭਰ ਕੇ ਬਹਿ ਗਈ ਤੇ ਆਪਣੇ ਸਹੁਰੇ ਘਰ ਚਲੀ ਗਈ। ਪਰ ਮੇਰੇ ਸਹੁਰੇ ਪਰਿਵਾਰ ਵੱਲੋਂ ਮੈਨੂੰ ਡੰਡੀਆਂ ਪਾਈਆਂ ਬੇਸ਼ੱਕ ਹਲਕੀਆਂ ਸੀ, ਪਰ ਮੇਰੇ ਚਾਅ ਭਾਰੇ ਸੀ। ਮੈਂ ਕੰਨੀਂ ਡੰਡੀਆਂ ਪਾ ਕੇ ਨੱਚਦੀ ਫਿਰਦੀ, ਪੈਰੀਂ ਝਾਂਜਰਾਂ ਪਾ ਰਾਣੀ ਬਣੀ ਫਿਰਦੀ। ਸੱਚਮੁੱਚ ਹੀ ਮੇਰੇ ਘਰ ਵਾਲੇ ਨੇ ਮੈਨੂੰ ਰਾਣੀ ਬਣਾ ਕੇ ਰੱਖਿਆ। ਉਹ ਮੇਰੀ ਕਦਰ ਤੇ ਇੱਜ਼ਤ ਕਰਦਾ। ਹੋਰ ਕੀ ਚਾਹੀਦਾ ਸੀ ਮੈਨੂੰ? ਮੈਂ ਸੱਚਮੁੱਚ ਰਾਣੀ ਬਣ ਗਈ ਸੀ ਇਸ ਨਵੇਂ ਘਰ ਦੀ। ਘਰ ਵਿੱਚ ਕੌਣ ਸੀ ਹੋਰ? ਸੱਸ ਹੈ ਨਹੀਂ ਸੀ, ਦੇਵਤੇ ਵਰਗਾ ਸਹੁਰਾ ਤੇ ਇੱਕ ਵੱਡੀ ਨਣਦ। ਨਣਦ ਪਾਲੋ ਮੇਰੇ ਪਤੀ ਦੇਬੇ ਤੋਂ ਵੱਡੀ ਸੀ, ਪਰ ਘਰ ਵਿੱਚ ਔਰਤ ਨਹੀਂ ਸੀ, ਰੋਟੀ ਦਾ ਔਖਾ ਸੀ, ਤਾਂ ਹੀ ਸਾਡਾ ਵਿਆਹ ਜਲਦੀ ਕਰ ਦਿੱਤਾ ਗਿਆ ਸੀ। ਬੇਸ਼ੱਕ ਮੇਰਾ ਪਤੀ ਮੇਰੀ ਨਣਦ ਤੋਂ 2 ਵਰ੍ਹੇ ਛੋਟਾ ਸੀ। ਉਂਝ ਪਾਲੋ ਭੈਣ ਮੰਗੀ ਸੀ ਲਾਗਲੇ ਪਿੰਡ।
ਬੜੇ ਵੱਡੇ ਘਰ ਦੇ ਜ਼ਿਮੀਂਦਾਰ ਸੀ। ਉਹਦੇ ਸਹੁਰੇ ਮਾਪਿਆਂ ਦਾ ਉਹ ਕੱਲਾ-ਕੱਲਾ ਪੁੱਤ ਸੀ। ਉਹਦਾ ਮੰਗੇਤਰ ਉਹਨਾਂ ਦੇ ਘਰੇ ਸਭ ਕੁਝ ਸੀ। ਟਰੈਕਟਰ, ਟਰਾਲੀਆਂ, ਸਾਰੇ ਸੰਦ ਸੰਘੇੜ ਸਭ ਕੁਝ ਸੀ। ਘਰ ਵੀ ਮਹਿਲ ਵਰਗਾ ਬਣਿਆ ਹੋਇਆ ਸੀ। ਉਹਨਾਂ ਨੇ ਪਾਲੋ ਦਾ ਰਿਸ਼ਤਾ ਮੰਗ ਕੇ ਲਿਆ ਸੀ, ਕਿਉਂਕਿ ਉਹਨਾਂ ਨੂੰ ਕੰਮ ਕਰਨ ਵਾਲੀ ਕੁੜੀ ਚਾਹੀਦੀ ਸੀ ਜੋ ਘਰ ਸੰਭਾਲ ਸਕੇ, ਕਿਉਂਕਿ ਮੁੰਡੇ ਦੀ ਮਾਤਾ ਬਿਮਾਰ ਰਹਿੰਦੀ ਸੀ। ਮੇਰੇ ਸਹੁਰੇ ਨੇ ਉਹਨਾਂ ਤੋਂ ਸਾਲ ਦਾ ਵਕਤ ਲਿਆ ਸੀ, ਕਿਉਂਕਿ ਮੇਰੇ ਸਹੁਰਾ ਹੋਣੀਂ ਗਰੀਬ ਪਰਿਵਾਰ ਸੀ। ਇੱਕ ਸਾਲ ਵਿੱਚ ਦੋ ਵਿਆਹ ਕਰਨੇ ਬਹੁਤ ਔਖੇ ਸੀ। ਉਹਨਾਂ ਤਾਂ ਪਹਿਲਾਂ ਹੀ ਸਾਡੇ ਵਿਆਹ 'ਤੇ ਕਰਜ਼ਾ ਚੁੱਕਿਆ ਹੋਇਆ ਸੀ। ਮੇਰਾ ਸਹੁਰਾ ਪਰਿਵਾਰ ਬੇਸ਼ੱਕ ਗਰੀਬ ਸੀ, ਪਰ ਦਿਲ ਦੇ ਬੜੇ ਚੰਗੇ ਸੀ। ਦਿਲ ਦੇ ਅਮੀਰ ਸੀ ਦੋਵੇਂ ਪਿਓ ਪੁੱਤ। ਸਹੁਰਾ ਮੈਨੂੰ ਪੁੱਤ ਤੋਂ ਬਿਨਾਂ ਗੱਲ ਨਾ ਕਰਦਾ। ਮੈਂ ਹੈਰਾਨ ਹੁੰਦੀ ਕਿ ਕੋਈ ਇੰਨਾ ਚੰਗਾ ਕਿਵੇਂ ਹੋ ਸਕਦਾ ਹੈ। ਕਿਵੇਂ ਮੇਰਾ ਪਿਓ ਗਾਲ੍ਹਾਂ ਕੱਢਦਾ ਸੀ ਤੇ ਇਹ ਮੇਰਾ ਸਹੁਰਾ ਇੱਕ ਦੇਵਤਾ ਇਨਸਾਨ ਸੀ। ਮੈਂ ਬਹੁਤ ਖੁਸ਼ ਸੀ। ਇੱਕ ਕੰਨੀਂ ਡੰਡੀਆਂ ਤੇ ਦੂਜਾ ਸਹੁਰੇ ਕਿੰਨੇ ਚੰਗੇ। ਰਾਜਿਆਂ ਵਰਗਾ ਸਿਰ ਦਾ ਸਾਈਂ, ਪਿਆਰ ਤੇ ਮੋਹ ਦਾ ਭਰਿਆ ਬਾਪੂ ਸਹੁਰਾ ਤੇ ਭੈਣਾਂ ਵਰਗੀ ਭੋਲੀ ਜਿਹੀ ਨਣਦ, ਜਿਸ ਵਿੱਚ ਮੇਰ ਤੇਰ ਹੀ ਨਹੀਂ ਸੀ। ਅਜੇ ਵਿਆਹ ਨੂੰ 15 ਦਿਨ ਹੀ ਹੋਏ ਸੀ ਤੇ ਫਿਰ ਪਾਲੋ ਭੈਣ ਦੀ ਵਿਚੋਲਣ ਵੀ ਆ ਗਈ। ਉਹਨੇ ਕਿਹਾ ਕਿ ਪਾਲੋ ਦੀ ਸੱਸ ਜ਼ਿਆਦਾ ਬਿਮਾਰ ਹੋ ਗਈ ਹੈ। ਇਸ ਲਈ ਉਹਨਾਂ ਨੇ ਵਿਆਹ ਜਲਦੀ ਮੰਗ ਲਿਆ ਹੈ। ਪਾਲੋ ਦੀ ਸੱਸ ਦੀ ਇੱਛਾ ਸੀ ਕਿ ਆਪਣੇ ਪੁੱਤਰ 'ਤੇ ਪਾਣੀ ਵਾਰ ਕੇ ਪੀ ਲਵੇ। ਹਰ ਮਾਂ ਨੂੰ ਇਹੀ ਇੱਛਾ ਹੁੰਦੀ ਹੈ, ਉਹ ਨੂੰਹ ਪੁੱਤ ਤੋਂ ਪਾਣੀ ਵਾਰ ਕੇ ਪੀਵੇ। ਕੀ ਪਤਾ ਉਸਨੇ ਅਗਲੇ ਵਰ੍ਹੇ ਹੋਣਾ ਜਾਂ ਨਹੀਂ, ਕਿਉਂਕਿ ਉਸ ਦੀ ਬਿਮਾਰੀ ਇੰਜ ਹੀ ਸੀ ਕਿ ਬਹੁਤਾ ਚਿਰ ਜਿਉਂਦੇ ਰਹਿਣ ਦੀ ਆਸ ਨਹੀਂ ਸੀ। ਪਾਲੋ ਦੀ ਵਿਚੋਲਣ ਨੇ ਕਿਹਾ, ਭਾਈ ਸਲਾਹ ਕਰ ਲਓ, ਅਗਲੇ 15 ਦਿਨਾਂ ਦਾ ਵਿਆਹ ਮੰਗ ਰਹੇ ਨੇ, ਬਾਕੀ ਤੁਸੀਂ ਸਲਾਹ ਕਰਕੇ ਦੱਸ ਦਿਓ। ਸਾਰੇ ਘਰ ਵਿੱਚ ਫਿਕਰ ਪੈ ਗਿਆ ਕਿ ਇੰਨੀ ਛੇਤੀ ਵਿਆਹ ਕਿੰਜ ਕੀਤਾ ਜਾਵੇ, ਕਿਉਂਕਿ ਘਰ ਵਿੱਚ ਤਾਂ ਪਹਿਲਾਂ ਹੀ ਬਹੁਤ ਖਰਚਾ ਹੋ ਚੁੱਕਾ ਸੀ। ਹੁਣ ਹੋਰ ਖਰਚਾ ਕਿੰਜ ਕਰਦੇ ਉਹ? ਵਿਆਹ ਨਹੀਂ ਕਰਦੇ ਉੱਥੇ ਇੰਨਾ ਚੰਗਾ ਰਿਸ਼ਤਾ ਮੁੜ ਕੇ ਨਹੀਂ ਲੱਭਣਾ ਸੀ। ਪਾਲੋ ਭੈਣ ਦੀ ਜ਼ਿੰਦਗੀ ਦਾ ਸਵਾਲ ਸੀ, ਕਿਉਂਕਿ ਰਿਸ਼ਤਾ ਟੁੱਟਣ ਤੋਂ ਬਾਅਦ ਲੋਕ ਪਾਲੋ ਵਿੱਚ ਹੀ ਦੋਸ਼ ਕੱਢਣਗੇ, ਜਾਂ ਇੰਨਾ ਚੰਗਾ ਰਿਸ਼ਤਾ ਮੁੜ ਕੇ ਦੁਬਾਰਾ ਮਿਲਣਾ ਵੀ ਨਹੀਂ ਸੀ। ਘਰ ਵਿੱਚ ਸਲਾਹ ਹੋਈ ਕਿ ਪਾਲੋ ਦਾ ਵਿਆਹ 15 ਦਿਨਾਂ ਤੱਕ ਹੀ ਕੀਤਾ ਜਾਵੇਗਾ। ਬਾਪੂ ਨੇ ਕੁਝ ਪੈਸੇ ਆੜ੍ਹਤੀਆ ਤੋਂ ਫੜ ਲਏ ਤੇ ਕੁਝ ਪਾਲੋ ਦੇ ਮਾਮੇ ਤੋਂ। ਬਰਾਤ ਦੀ ਰੋਟੀ ਤੇ ਮਨ ਮਨੌਤਾਂ ਦਾ ਇੰਤਜ਼ਾਮ ਹੋ ਗਿਆ। ਹੁਣ ਗਹਿਣਿਆਂ ਦਾ ਰਹਿ ਗਿਆ ਸੀ। ਘਰ ਵਿੱਚ ਕੁਝ ਵੀ ਨਹੀਂ ਸੀ ਬਚਿਆ ਕਿ ਜਿਸ ਨੂੰ ਵੇਚ ਕੇ ਗਹਿਣੇ ਖਰੀਦੇ ਜਾਣ।
ਬਾਪੂ ਫਿਕਰ ਲਾਈ ਬੈਠਾ ਸੀ ਕਿ ਹੁਣ ਕੀ ਕੀਤਾ ਜਾਵੇ। ਤਾਂ ਉਸ ਸ਼ਾਮ ਜਦ ਮੈਂ ਬਾਪੂ ਨੂੰ ਰੋਟੀ ਫੜਾਉਣ ਲੱਗੀ, ਬਾਪੂ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਕਹਿਣ ਲੱਗਾ, "ਧੀਏ, ਬਹਿ ਜਾ ਮੇਰੇ ਕੋਲ।" ਮੈਂ ਬਾਪੂ ਦੇ ਕੋਲ ਪੀੜ੍ਹੀ ਤੇ ਬੈਠ ਗਈ। ਬਾਪੂ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਭਰੀਆਂ ਅੱਖਾਂ ਨਾਲ ਮੈਨੂੰ ਵੇਖਣ ਲੱਗਾ। ਬਾਪੂ ਨੇ ਆਪਣੇ ਪੱਗ ਦਾ ਲੜ ਖੋਲ੍ਹ ਕੇ ਮੇਰੇ ਅੱਗੇ ਝੋਲੀ ਅੱਡ ਦਿੱਤੀ। ਕਹਿੰਦਾ, "ਤੇਰੇ ਰੱਖਣ ਦੇ ਆਂ ਧੀਏ ਹੁਣ ਤਾਂ, ਆਪਣੇ ਪਿਓ ਦੀ ਇੱਜ਼ਤ ਰੱਖ ਲੈ, ਨਾ ਟੁੱਟਣ ਦੇਈਂ। ਆਪਣੀ ਪਾਲੋ ਭੈਣ ਦੇ ਸੁਪਨੇ, ਆਪਣੀਆਂ ਡੰਡੀਆਂ ਮੇਰੀ ਝੋਲੀ ਪਾ ਦੇ ਪੁੱਤ। ਕੰਨੋਂ ਬੁੱਚੀ ਕਿਵੇਂ ਸਹੁਰੇ ਭੇਜ ਦੇਵਾਂ ਪਾਲੋ ਨੂੰ? ਉਹਦੇ ਸਹੁਰੇ ਕਹਿਣਗੇ, ਨੰਗ ਜੱਟ ਕੋਲੋਂ ਧੀ ਦੇ ਕੰਨ ਵੀ ਨਹੀਂ ਕੱਜੇ ਗਏ। ਮਿਹਣੇ ਦੇਣਗੇ ਤੇਰੀ ਪਾਲੋ ਭੈਣ ਨੂੰ। ਪੁੱਤ, ਤੂੰ ਰੱਖ ਲੈ ਇਸ ਘਰ ਦੀ ਇੱਜ਼ਤ।" ਮੈਂ ਚੁੱਪਚਾਪ ਡੰਡੀਆਂ ਲਾਹ ਕੇ ਬਾਪੂ ਦੇ ਹੱਥ ਤੇ ਰੱਖ ਦਿੱਤੀਆਂ। ਬਾਪੂ ਨੇ ਭਰੀਆਂ ਅੱਖਾਂ ਨਾਲ ਮੇਰੇ ਮੂਹਰੇ ਹੱਥ ਜੋੜ ਦਿੱਤੇ। ਬਹੁਤ ਹੀ ਭਾਵੁਕ ਕਹਾਣੀ ਹੈ। ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਪਲੀਜ਼, ਸਾਨੂੰ ਹੌਸਲਾ ਵੱਧਦਾ ਹੈ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।